ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਕੰਟਕਾਰੀ ਦੀ ਕਟੇਰੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੰਸਕ੍ਰਿਤ ਭਾਸ਼ਾ ਵਿੱਚ ਕੰਟਕਾਰੀ ਔਰ ਹਿੰਦੀ ਭਾਸ਼ਾ ਵਿੱਚ ਕਟੇਰੀ। ਜਿਸ ਤਰ੍ਹਾਂ ਛਮਕ ਮੂਲਿਆਂ ਵਾਲੀ ਕਟੇਰੀ ਗੁਣਕਾਰੀ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਉਛਣ ਹੁੰਦੀ ਹੈ, ਗਰਮ ਹੁੰਦੀ ਹੈ ਔਰ ਦਸਤਾਵਰ ਹੁੰਦੀ ਹੈ, ਅਗਨ ਪ੍ਰਦੀਪਕ ਹੁੰਦੀ ਹੈ, ਭੁੱਖ ਤੇਜ਼ ਕਰਨ ਵਾਲੀ ਹੁੰਦੀ ਹੈ। ਜਿਸ ਤਰ੍ਹਾਂ ਕਿ ਇਹ ਜਿਹੜੀ ਕੰਟਕਾਰੀ ਹੈ, ਜਿਸ ਤਰ੍ਹਾਂ ਕਿ ਉਦਰ ਸੂਲ, ਅਫਾਰਾ, ਕਿਰਮੀ ਰੋਗ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਜਿਸ ਤਰ੍ਹਾਂ ਕਿ ਪਾਰਸ਼ਵ ਸੂਲ, ਪਸਲੀਆਂ ਦਾ ਦਰਦ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਇਹ ਜਿਹੜੀ ਕੰਟਕਾਰੀ ਹੈ ਕਟੇਰੀ, ਜਿਸ ਤਰ੍ਹਾਂ ਖੰਘ, ਸਾਹ, ਬਲਗਮ, ਰੇਸ਼ਾ, ਜ਼ੁਕਾਮ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ, ਦੀਪਨ ਪਾਚਨ ਹੁੰਦੀ ਹੈ, ਦਸਤਾਵਰ ਹੁੰਦੀ ਹੈ, ਕਿਰਮੀ ਨਾਸ਼ਕ ਹੁੰਦੀ ਹੈ ਔਰ ਧਾਤੂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਰੁਕ ਰੁਕ ਕਰ ਪਿਸ਼ਾਬ ਆਉਣਾ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਔਰ ਸੂਲ, ਸੂਜਨ, ਅਫਾਰਾ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ ਔਰ ਉਛਣ ਹੁੰਦੀ ਹੈ, ਗਰਮ ਹੁੰਦੀ ਹੈ ਔਰ ਭੁੱਖ ਤੇਜ਼ ਕਰਨ ਵਾਲੀ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਕੰਟਕਾਰੀ ਕਟੁਸਨਚ ਦੀਪਨੀ ਸਵਾਸ ਕਾਸ ਜਿਤ ਪ੍ਰਤਿਛਾਇਆਰਤੀ ਦੋਸ਼ ਗਨੀ ਕਫਵਾਤ ਜਵਰਾਰਤੀ ਨੁਤ। ਇਸ ਤਰ੍ਹਾਂ ਕਿ ਇਹ ਜਿਹੜੀ ਕੰਟਕਾਰੀ ਹੈ ਕਟੇਰੀ ਸ੍ਰੇਸ਼ਟ ਹੁੰਦੀ ਹੈ ਔਰ ਗੁਣਕਾਰੀ ਹੁੰਦੀ ਹੈ। ਕੰਟਕਾਰੀ ਕਟੁਸਨਚ ਔਰ ਕਟੂ ਹੁੰਦੀ ਹੈ, ਉਛਣ ਹੁੰਦੀ ਹੈ ਚ ਔਰ ਜਿਸ ਤਰ੍ਹਾਂ ਕਿ ਕਟੁਸਨਚ ਔਰ ਦੀਪਨ ਪਾਚਕ ਹੁੰਦੀ ਹੈ ਔਰ ਸਵਾਸ ਕਾਸ ਜਿੱਤ ਔਰ ਖੰਘ, ਸਾਹ, ਬਲਗਮ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਪ੍ਰਤਿਛਾਇਆਰਤੀ ਔਰ ਪ੍ਰਤਿਸ ਜ਼ੁਕਾਮ ਦੇ ਰੋਗ ਦਾ ਸ਼ਮਨ ਕਰਨ ਵਾਲੀ ਹੁੰਦੀ ਹੈ। ਪ੍ਰਤਿਛਾਰਤੀ ਦੋਸ਼ਗਨੀ ਕਫਵਾਤ ਜਿੱਤ ਔਰ ਕਫ, ਬਲਗਮ, ਵਾਯੂ ਰੋਗ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਜਵਰਾਰਤੀ ਨੁਤ ਔਰ ਜਵਰ ਬੁਖਾਰ ਔਰ ਆਰਤੀ ਬੇਚੈਨੀ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ, ਉਛਣ ਗਰਮ ਹੁੰਦੀ ਹੈ ਔਰ ਦੀਪਨ ਪਾਚਕ ਹੁੰਦੀ ਹੈ, ਭੁੱਖ ਤੇਜ਼ ਕਰਨ ਵਾਲੀ ਹੁੰਦੀ ਹੈ। ਪਾਰਸ਼ਵ ਸੂਲ, ਪਸਲੀਆਂ ਦਾ ਦਰਦ, ਇਨ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਇਹ ਜਿਹੜੀ ਕੰਟਕਾਰੀ ਹੈ ਜਿਸ ਤਰ੍ਹਾਂ ਕਿ ਮਨੁੱਖ ਵੈਦ ਵਿਦਵਾਨ ਨਹੀਂ ਹੈ ਔਰ ਇਸ ਦਾ ਪ੍ਰਯੋਗ ਨਾ ਕਰੇ ਔਰ ਇਸ ਦਾ ਪ੍ਰਯੋਗ ਨਹੀਂ ਕਰ ਸਕਦਾ ਔਰ ਵੈਦ ਵਿਦਵਾਨ ਹੀ ਇਸ ਦਾ ਪ੍ਰਯੋਗ ਕਰ ਸਕਦਾ ਹੈ। ਜਿਸ ਤਰ੍ਹਾਂ ਕਿ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਇਹ ਜਿਹੜੀ ਕੰਟਕਾਰੀ ਹੈ, ਇਹਦੇ ਫੁੱਲ ਵੈਂਗਣੀ ਰੰਗ ਦੇ ਹੁੰਦੇ ਆ ਔਰ ਫਲ ਪੀਲੇ ਰੰਗ ਦੇ ਹੁੰਦੇ ਆ ਔਰ ਇਹਦੇ ਬਹੁਤ ਸਾਰੇ ਕੰਡੇ ਹੁੰਦੇ ਆ, ਕਾਂਟੇ। ਔਰ ਇਹ ਜਿਹੜੀ ਕੰਟਕਾਰੀ ਹੈ, ਸ੍ਰੇਸ਼ਟ ਹੁੰਦੀ ਹੈ, ਉਛਣ ਹੁੰਦੀ ਹੈ ਔਰ ਗਰਮ ਹੁੰਦੀ ਹੈ। ਜਿਸ ਤਰ੍ਹਾਂ ਕਿ ਇੱਕ ਸਫੇਦ ਚਿੱਟੇ ਫੁੱਲਾਂ ਵਾਲੀ ਹੁੰਦੀ ਹੈ ਔਰ ਉਹ ਅਧਿਕ ਨਹੀਂ ਹੁੰਦੀ। ਔਰ ਫਿਰ ਵੀ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।